ਸੋ ਤੁਸੀਂ ਪਰਿਵਾਰ ਦੀ ਇੱਕ ਤਸਵੀਰ ਦੇਖ ਰਹੇ ਹੋ ਜਿਸ ਦੇ ਵਿੱਚ ਹੈਪੀ ਬੱਚੇ ਤੇ ਸਾਰੇ ਜਿਹੜੇ ਆ, the emblems of happiness, prosperity and longevity. ਸੋ ਤੁਸੀਂ ਇਹ ਤਿੰਨ ਜਿਹੜੇ ਸਿੰਬਲਸ ਆ, ਉਹਨਾਂ ਨੂੰ ਮਾਣਦੇ ਹੋਏ। ਸ਼ਿਵਾਨ ਪੋਇਟਰੀ। ਸੋ ਕਿਉਂਕਿ 5000 ਸਾਲ ਪੁਰਾਣੀ ਇਹ ਸਭਿਅਤਾ ਹੈ, ਇਹਨਾਂ ਦੇ ਪੋਟਰੀ ਦੇ ਬੜੇ ਦੌਰ ਆਏ ਤੇ ਆਰਟ ਜਿਹੜੀ ਆ ਉਸ ਦੇ ਵਿੱਚ ਡਬਲ ਫੇਸਡ ਜਿਹੜੇ ਕਾਰਵਿੰਗ ਬੀਮਸ ਜਿਹੜੀਆਂ ਨੇ ਉਹ ਵੀ ਬਹੁਤ ਪ੍ਰਚਲਿਤ ਹੋਈਆਂ। ਦੋਨੋਂ ਪਾਸੇ ਬੀਮਾਂ ਜਿਹੜੀਆਂ ਟੰਗਣ ਦੇ ਪੱਖੋਂ ਤੁਸੀਂ ਦੇਖ ਸਕਦੇ ਆ, ਬੀਮ ਦੋਨੋਂ ਪਾਸੇ, ਤੇ ਇਸ ਦਾ ਫਿਨਿਸ਼ਡ ਵਰਕ ਤੁਹਾਨੂੰ ਦਿਖਾ ਰਿਹਾ ਹਾਂ। ਪੋਰਸਲਨ ਦਾ ਵਰਕ ਜਿਹੜਾ ਉਸ ਦੇ ਨਮੂਨੇ ਤੁਹਾਨੂੰ ਦਿਖਾਲਦੇ ਹੋਏ। ਆਹ ਸਾਰਾ ਪੋਰਸਲਨ ਦਾ ਵਰਕ ਹੈ। ਕੱਚ ਦੇ ਨਾਲ ਕਿਵੇਂ ਸਾਰਾ ਕੁਝ ਇਹਨਾਂ ਨੇ ਪ੍ਰੀਜ਼ਰਵ ਕਰ ਦਿੱਤਾ। ਡੋ ਕਲੇ ਫਿਗਰ ਜਿਹੜੇ ਨੇ, ਕਾਪਰ ਦੀ ਇਨਗ੍ਰੇਵਿੰਗ ਆ ਗਈ।
ਦਿਖਾ ਰਹੇ ਹਾਂ ਵੁੱਡ ਕਾਰਵਿੰਗ ਦਾ ਕਲਚਰ Guangzhou ਦਾ। ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੰਮ ਲੱਕੜ ਦਾ ਇਹਨਾਂ ਨੇ ਇੱਥੇ ਕੀਤਾ ਹੋਇਆ ਹੈ। ਤੇ ਤੁਸੀਂ ਪੋਰਸਲਨ ਦਾ ਫਿਨਿਸ਼ ਵਰਕ ਦੇਖ ਸਕਦੇ ਹੋ। ਤੇ ਉੱਪਰ ਸੋ Guangzhou ਸਟੋਨ ਕਾਰਵਿੰਗ ਜਿਹੜੀ ਆ, ਉਸ ਦੇ ਨਮੂਨੇ ਇਸ ਟਾਈਮ ਤੁਸੀਂ ਦੇਖਦੇ ਹੋਏ। Oh, sorry.
佢哋以前係坐喺呢度。
ਤੁਸੀਂ ਲੱਕੜ ਦਾ ਕੰਮ ਇੱਥੇ ਉੱਪਰ ਫਿਨਿਸ਼ ਕੀਤਾ ਹੋਇਆ। Amazing, isn't it? Wow.
木雕，潮州。
Wood carving ਦੀ ਟ੍ਰੈਡੀਸ਼ਨ ਤੁਸੀਂ ਚਾਈਨਾ ਦੇ ਵਿੱਚ। ਪੋਰਸਲਨ ਦੇ ਉੱਤੇ ਫਿਨਿਸ਼ ਵਰਕ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸਾਰਾ ਲੱਕੜ ਦੇ ਉੱਤੇ ਕੰਮ, ਸਾਰਾ ਲੱਕੜ ਦੇ ਉੱਤੇ ਕੰਮ ਹੈ।
Study here for a long time.
Yeah.
It's helpful to learn Cantonese.
Okay. So for the Canton region, it's Cantonese as well.
Yes. Did you heard 你好?
你好.
你好 means
可以啦。
You know those temples there, those structures there?
ਹਾਂਜੀ।
They're used as mini temples. So what they'll do is they'll put a image of a god or something. They'll go around the streets, people will pay their respects. The one in the middle is from Guangzhou, and then the one on the right is from the East Guangdong province, right?
Yeah.
Okay.
Right. They used to be put in a real temple in the past.
Yeah.
But usually the real temple is not used. The real temple is not easy to be, how to say,
ਚਾਹੁੰਦੇ ਸੀ, ਉਸ ਦੀ ਇੱਕ ਝਲਕ ਇਹਨਾਂ ਨੇ ਪ੍ਰੀਜ਼ਰਵ ਕਰਕੇ ਹਿਸਟੋਰੀਕਲੀ ਇਸ ਵਾਲ ਦੇ ਉੱਤੇ ਰੱਖੀ ਹੋਈ ਆ, ਤਾਂ ਕਿ ਸਾਰੇ ਆ ਕੇ ਦੇਖਣ ਕਿ ਘਰ ਜਿਹੜੇ ਨੇ ਉਹ ਕਿਵੇਂ ਹੋਇਆ ਕਰਦੇ ਸੀ। ਸੋ ਉਹਨਾਂ ਦਾ ਸਟਰਕਚਰ, ਉਹਨਾਂ ਦੀ ਸੈਟਅਪ ਸਾਰੀ ਇੱਥੇ। ਅਖੀਰ ਦੇ ਵਿੱਚ ਤੁਹਾਨੂੰ ਹੁਣੀ ਅਸੀਂ ਦਿਖਾ ਰਹੇ ਹਾਂ ਅਖੀਰਲੀ ਵੁੱਡ ਕਾਰਵਿੰਗ ਜਿਹੜੀ ਹੈ, ਵਰਕ ਸਾਰਾ ਕੀਤਾ ਹੋਇਆ। ਤੇ ਅਸੀਂ ਮਿਊਜ਼ੀਅਮ ਜਿਹੜਾ ਉਸ ਨੂੰ ਤੁਹਾਨੂੰ ਦਿਖਾ ਲਿਆ, ਫੋਕ ਆਰਟ, ਫੋਕ ਮਿਊਜ਼ੀਅਮ Guangzhou ਦੇ ਵਿੱਚ, definitely a must visit area.
Let's go eat.